ਪਹਿਚਾਨਾ ਮੁਝੇ ਟੈੜਾ ਡਿਸ਼ੁਮ।
dev kharoud ਨੂੰ ਯਾਦ ਕਰ ਰਹੇ ਹੋ ਨਾ ਜਾਂ ਉਹਨਾਂ ਦੀ ਗੱਲ ਕਰ ਰਹੇ ਹੋ ਨਾ?
ਜਿਹਦੀ ਮੈਂ ਗੱਲ ਕਰ ਰਿਹਾ ਉਹਦੇ ਬਾਰੇ ਸਾਰਿਆਂ ਨੂੰ ਪਤਾ, ਪਰ ਮੇਰੇ ਗੱਲ ਕਰਨ ਦਾ ਮਕਸਦ ਇਹ ਸੀ ਕਿ ਐਕਸ਼ਨ ਫਿਲਮ ਆ ਰਹੀ ਆ DSP Dev 2।
ਹਾਂ। 2।
Action hero ਕੌਣ ਹੈ?
10 ਹੱਦ ਹੋ ਗਈ, ਦੱਸਣ ਦੀ ਲੋੜ ਆ ਜਿਹਦਾ ਨਾਮ ਤੁਸੀਂ ਲਿਆ ਜੀ।
dev kharoud ਸਾਹਿਬ। ਸੋ
DSP Dev 2 ਦਾ ਟ੍ਰੇਲਰ ਆ ਚੁੱਕਾ ਆ, ਸੋ ਫਿਲਮ ਆ ਰਹੀ ਆ 13 ਫਰਵਰੀ ਨੂੰ।
ਕੀ ਬਾਤ ਹੈ ਬਈ, ਫਿਲਮ ਦਾ ਟ੍ਰੇਲਰ ਬਹੁਤ ਸੋਹਣਾ, ਇਹਦੇ ਚ ਪਿਆਰ ਵਾਲਾ ਐਂਗਲ ਵੀ ਹੈਗਾ।
ਜੀ ਹਾਂ।
ਸ਼ਰੂਤੀ ਸੋਢੀ ਮੈਡਮ ਲੰਬੇ ਸਮੇਂ ਬਾਅਦ ਪੰਜਾਬੀ ਇੰਡਸਟਰੀ 'ਚ ਵਾਪਸੀ ਕਰ ਰਹੇ ਨੇ, ਮਜ਼ਾ ਆਵੇਗਾ।
ਆਏ ਹਾਏ, ਇਹ ਨਾ ਫੈਨ ਆ ਮੈਮ ਉਹਨਾਂ ਦਾ, ਆਬਵੀਅਸਲੀ ਸਾਰੇ ਫੈਨ ਨੇ, ਬਹੁਤ ਸੋਹਣੇ ਨੇ ਮੈਮ, ਬਹੁਤ ਸੋਹਣਾ ਕੰਮ ਕਰਦੇ ਨੇ ਐਂਡ ਵੈਸੇ ਵੀ ਬਹੁਤ ਸਵੀਟ ਨੇ। ਮਤਲਬ ਕਿ ਐਦਾਂ ਹੁੰਦਾ ਨੀ ਐਜ਼ ਅ ਹਿਊਮਨ ਵੀ ਕੋਈ ਬੰਦਾ ਚੰਗਾ ਲੱਗਦਾ ਹੁੰਦਾ ਹੈ, and she is kind of that. ਬਾਕੀ ਮੂਵੀ ਦੀ ਗੱਲ ਕਰੀਏ ਆਪਾਂ, ਟ੍ਰੇਲਰ ਆ ਚੁੱਕਾ ਹੈ ਫਿਲਮ ਦਾ, ਸੋ ਹੋਪ ਸੋ ਸਾਰਿਆਂ ਨੇ ਦੇਖ ਲਿਆ ਹੋਣਾ। ਇਹਦੇ ਵਿੱਚ ਹਰ ਇੱਕ ਐਂਗਲ, ਹਰ ਇੱਕ ਟੇਸਟ ਤੁਹਾਨੂੰ ਦੇਖਣ ਨੂੰ ਮਿਲੂਗਾ।
ਟ੍ਰੇਲਰ 'ਚ ਇੱਕ ਡਾਇਲੌਗ ਬੜਾ ਵਧੀਆ ਲੱਗਾ ਮੈਨੂੰ, ਆਂਦਾ ਮੈਨੂੰ ਲੱਗਦਾ ਆਪਾਂ ਮਿਸ਼ਨ ਤੇ ਨਹੀਂ ਹੈਗੇ, ਮੈਨੂੰ ਤਾਂ ਲੱਗਾ ਤੁਹਾਡਾ ਸਵੰਬਰ ਆ।
ਕਿਹੜਾ ਭਲਾ? ਜਿਹੜੀ ਕੁੜੀ ਉਹਨੂੰ ਦੇਖਦੀ ਆ ਉਹ ਤੇ ਫਿਦਾ ਹੋ ਜਾਂਦੀ ਆ।
ਤੇ
ਦੀਦਾਰ ਸਰ ਕਹਿੰਦੇ ਨੇ dev kharoud ਨੂੰ।
ਹਾਂ, ਦੀਦਾਰ ਵੀਰ ਦਾ ਮਤਲਬ ਚਾਹ ਕੇ ਵੀ ਤੁੱਕਾ ਨਹੀਂ ਲੱਗ ਰਿਹਾ ਫਿਲਮ 'ਚ ਵੀ ਕਿਤੇ ਨਾ ਕਿਤੇ ਪਿਆਰ ਉਹਦਾ ਵੀ ਪਵੇ, ਹਰ ਕੁੜੀ dev kharoud ਭਾਜੀ ਵੱਲ ਨੂੰ ਹੋ ਜਾਂਦੀ ਆ। ਸੋ ਮਤਲਬ ਫਿਲਮ ਬੜੀ ਇੰਟਰਸਟਿੰਗ ਹੋਣ ਵਾਲੀ ਆ।
ਜੀ।
ਟ੍ਰੇਲਰ ਦੇ ਜਿਹੜਾ ਲੋਕਾਂ ਨੇ ਜਿਹੜੇ ਕਮੈਂਟ ਕੀਤੇ ਨੇ ਉੱਥੋਂ ਪਤਾ ਲੱਗਦਾ ਕਿ ਲੋਕ ਇਸ ਵਾਰ ਸਿਨੇਮੇ ਦੇ ਵਿੱਚ ਜ਼ਰੂਰ ਜਾਣਗੇ।
ਹੂੰ ਹੂੰ
ਐਕਸ਼ਨ ਵੀ ਆ, ਰੋਮਾਂਸ ਵੀ ਆ, ਸੋ ਬਹੁਤ ਸੋਹਣੀ ਫਿਲਮ ਹੋਣ ਵਾਲੀ ਆ ਔਰ ਕੁਝ ਡਿਫਰੈਂਟ ਹੋ ਸਕਦਾ ਜੋ ਟ੍ਰੇਲਰ ਦੱਸ ਰਿਹਾ।
ਬਿਲਕੁਲ ਜੀ, ਜਿਵੇਂ ਨਾ ਉਹ ਜਾਂਦੇ ਨੇ ਸਕੂਲ ਦੇ ਵਿੱਚ, ਬੱਚਿਆਂ ਨੂੰ ਪੜ੍ਹਾਉਂਦੇ ਨੇ ਹਨਾ, ਉਹ ਟੀਚਰ ਕਹਿੰਦੇ ਨੇ ਤੁਹਾਨੂੰ ਐਕਸਪੀਰੀਅੰਸ ਤਾਂ ਨਹੀਂ ਲੱਗਦਾ ਪਿਆ ਬੱਚਿਆਂ ਨੂੰ ਪੜ੍ਹਾਉਣ ਦਾ?
ਹੋ ਤੁਹਾਡੀ ਚਾਹ ਤੱਤੀ ਮੇਰੇ ਮੂੰਹੋਂ ਨਿਕਲ ਗਈ। ਉਹ ਹਿੰਦੀ 'ਚ dev kharoud ਭਾਈ ਦੇ ਵੱਲੋਂ ਹਿੰਦੀ 'ਚ ਡਾਇਲੌਗ।
ਹਾਂ ਹਾਂ, ਮਤਲਬ ਕਿ ਉਹ ਬੜਾ ਵਧੀਆ, ਵੈਸੇ ਬਹੁਤ ਵਧੀਆ ਉਹ, ਬਟ ਹਾਂ ਇੱਕੋ ਹੀ ਗੱਲ ਕਹਿਣੀ ਆ।
ਮੈਂ ਗੱਲ ਕਵਾਂ, ਹਾਂ, ਜਿਹੜੇ ਹਿਸਾਬ ਨਾਲ dev kharoud ਜੀ ਮਤਲਬ ਪੰਜਾਬੀ ਫਿਲਮਾਂ ਦੇ ਵਿੱਚ ਐਕਸ਼ਨ ਲਿਆ ਰਹੇ ਨਾ, ਧੜਾ ਧੜ ਐਕਸ਼ਨ ਤੇ ਐਕਸ਼ਨ, ਐਕਸ਼ਨ ਤੇ ਐਕਸ਼ਨ, ਮੈਨੂੰ ਲੱਗਦਾ ਵੀ 5 7 10 ਫਿਲਮਾਂ ਹੋਰ ਐਕਸ਼ਨ ਤੇ ਆ ਗਈਆਂ ਨਾ ਤੇ ਸਾਊਥ ਵਾਲਿਆਂ ਨੇ ਭਾਜੀ ਉਹਨਾਂ ਨੂੰ ਲੈ ਜਾਣਾ, ਭਾਜੀ ਤੁਸੀਂ ਇੱਧਰ ਹੀ ਆ ਜਾਓ।
ਹਾਂ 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 ਹਾਂ, ਇੱਧਰ ਹੀ ਆ ਜਾਓ, ਬਿਲਕੁਲ ਸਹੀ ਕਿਹਾ ਉਹ। ਫਿਰ ਉਹਨਾਂ ਨੂੰ ਭਾਸ਼ਾ ਸਿੱਖਣੀ ਪੈਣੀ, ਕੀ ਪਤਾ ਆਉਂਦੀ ਵੀ ਹੋਵੇ। ਚਲੋ ਜੀ ਠੀਕ ਹੈ ਜੀ, ਇਹ ਗੱਲ ਆਪਣੀ ਜਗ੍ਹਾ ਤੇ, ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਸੋ ਧਨਵੀਰ ਦੀ ਗੱਲ ਕਰੀਏ, ਨੀਤ ਹੁਣਾਂ ਦੀ ਗੱਲ ਕਰੀਏ, ਉਹਨਾਂ ਸਾਰਿਆਂ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੈ ਫਿਲਮ ਦੇ ਵਿੱਚ। ਸੋ ਜਿੰਨਾ ਕਿ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ ਨਾ ਟ੍ਰੇਲਰ ਦੇ ਵਿੱਚ, ਅਲੱਗ-ਅਲੱਗ ਵਾਈਬਸ ਮਿਲਦੀਆਂ ਪਈਆਂ, ਪਿਆਰ ਵੀ ਆ, ਐਕਸ਼ਨ ਵੀ ਆ, ਕਾਮੇਡੀ ਵੀ ਆ, ਬੱਚਿਆਂ ਦਾ ਜਿਹੜਾ ਤੜਕਾ ਲੱਗਾ ਨਾ ਮਤਲਬ ਕਿ ਇਸ ਫਿਲਮ ਦੇ ਵਿੱਚ, ਉਹ ਬੜਾ ਕਮਾਲ ਦਾ ਹੋਣ ਵਾਲਾ ਹੈ।
ਸੱਚੀ ਗੱਲ ਆ, ਨਜ਼ਾਰਾ ਆਊਗਾ।
ਬੱਚਿਆਂ ਨੂੰ ਸਾਂਭਣਾ ਬੜਾ ਮੁਸ਼ਕਿਲ ਹੁੰਦਾ ਪਤਾ, ਇਹਨਾਂ ਨੇ ਪਤਾ ਨਹੀਂ ਕਿੱਦਾਂ ਸਾਂਭਿਆ ਹੋਣਾ ਸ਼ੂਟਿੰਗ ਦੇ ਦੌਰਾਨ।
ਇਹ ਤਾਂ ਹੁਣ ਪਤਾ ਲੱਗੂਗਾ ਫਿਲਮ ਵੇਖ ਕੇ ਵੀ ਫਿਲਮ 'ਚ ਕਿੰਨਾ ਕੁ ਖਲਾਰਾ ਪੈਂਦਾ, ਕਿੰਨਾ ਕੁ ਧੂਮ ਧੜਾਕਾ ਹੁੰਦਾ। ਸੋ ਬੀ ਰੈਡੀ ਗਾਇਸ, 13 ਫਰਵਰੀ ਨੂੰ ਸਿਨੇਮਾ ਘਰਾਂ 'ਚ ਆ ਰਹੀ ਆ DSP Dev 2।
DSP Dev 2।